ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕਿੱਦਾਂ ਮੇਰੀਆਂ ਭੈਣਾਂ, ਮੇਰੇ ਵੀਰ, ਸਾਰੇ ਠੀਕ ਠਾਕ ਹੋ ਜੀ? ਘਰ ਪਰਿਵਾਰ ਸਭ ਦਾ ਠੀਕ ਆ? ਤੇ ਹਮੇਸ਼ਾ ਕਹਿਣਾ, ਪ੍ਰਮਾਤਮਾ ਕਰੇ ਤੁਸੀਂ ਸਾਰੇ ਠੀਕ ਹੀ ਹੋਵੋ, ਕਿਉਂ ਕਰਕੇ ਤੁਸੀਂ ਠੀਕ ਤਾਂ ਮੈਂ ਵੀ ਠੀਕ ਹੈ ਨਾ। ਆਜੋ, ਤੁਹਾਡੇ ਲਈ ਬਰਬਰੀ ਦੇ ਡਿਜ਼ਾਈਨ ਲੈ ਕੇ ਆਇਆ ਮੇਰੀਆਂ ਭੈਣਾਂ ਲਈ, ਪਿਓਰ ਬਰਬਰੀ ਦੇ ਉੱਪਰ। ਦੇਖੋ, ਬਹੁਤ ਸੋਹਣੇ ਡਿਜ਼ਾਈਨ ਲੈ ਕੇ ਆਂਦੇ ਆ। ਜਿਵੇਂ ਹਨਾ ਕਾਟਨ ਤੋਂ ਹਟਣਾ ਕਿ ਆਪਣਾ ਕੋਲੇ ਹੋਰ ਆਈਟਮਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ ਪਿਓਰ ਬਰਬਰੀ ਦੇ ਉੱਪਰ। ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਆ, ਪ੍ਰਿੰਟ ਕਿੰਨਾ ਵਧੀਆ, ਗਲਾ ਘੇਰਾ ਸਾਰਾ ਬਣਿਆ ਹੋਇਆ, ਨਾਲ ਬਾਜੂ ਵਰਕ ਔਰ ਪਿਓਰ ਦੀ ਸਲਵਾਰ ਨਾਲ ਔਰ ਪਿਓਰ ਬਰਬਰੀ ਦਾ ਹੀ ਦੁਪੱਟਾ। ਦੁਪੱਟੇ ਦਾ ਸਾਈਜ਼ ਦੇਖੋ, ਮੈਂ ਹਮੇਸ਼ਾ ਕਹਿਣਾ ਨਾ, ਦੁਪੱਟੇ ਦਾ ਡਿਜ਼ਾਈਨ ਸਾਈਜ਼ ਦੇਖੋ ਕਿੱਡਾ ਵਾ, ਫੁੱਲ ਸਾਈਜ਼ ਦਾ ਪਿਓਰ ਬਰਬਰੀ ਦਾ ਹੀ ਦੁਪੱਟਾ। ਔਰ ਤਿੰਨ ਕਲਰਾਂ ਦੇ ਵਿੱਚ ਫੈਮਿਲੀ ਹੈ ਇਹ। ਦੇਖੋ ਕਿੰਨੇ ਸੋਹਣੇ ਕਲਰ ਡਿਜ਼ਾਈਨ ਇਹਦੇ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਕਲਰ ਆ। ਬਹੁਤ ਸੋਹਣੇ ਡਿਜ਼ਾਈਨ ਆਏ ਆ ਬਰਬਰੀ ਦੇ, ਪਿਓਰ ਬਰਬਰੀ ਦੇ ਡਿਜ਼ਾਈਨ ਨੇ ਸਾਰੇ ਇਹ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ ਸਾਰਾ। ਕਲਰ ਚਾਰਟ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਸੋਹਣੇ ਆਏ ਆ ਔਰ ਪਿਓਰ ਬਰਬਰੀ। ਆਜੋ, ਇੱਕ ਡਿਜ਼ਾਈਨ ਤੇ ਤੁਹਾਨੂੰ ਹੋਰ ਨਿਗਾਹ ਮਰਵਾਉਨੇ ਆ। ਪਹਿਲਾਂ ਇਹ ਦੇਖ ਲਓ, ਇੱਕ ਡਿਜ਼ਾਈਨ ਦੂਸਰਾ ਤੁਹਾਨੂੰ ਹੋਰ ਦਿਖਾਉਣੇ ਆ ਮੇਰੀਆਂ ਭੈਣਾਂ ਨੂੰ। ਲੈ ਕੇ ਆਂਦਾ ਪਿਓਰ ਬਰਬਰੀ ਦਾ ਹੀ ਡਿਜ਼ਾਈਨ। ਦੇਖੋ ਕਿੰਨਾ ਸ਼ਾਨਦਾਰ ਕਲਰ ਚਾਰਟ ਦੇ ਵਿੱਚ ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਬਣਿਆ। ਸਾਰਾ ਮੋਤੀ ਦਾ ਕੰਮ ਹੋਇਆ ਘੇਰੇ ਤੇ, ਗਲੇ ਤੇ, ਬਹੁਤ ਸੋਹਣਾ ਡਿਜ਼ਾਈਨ ਬਣਿਆ। ਨਾਲ ਬਾਜੂ ਬੈਕ ਗਲਾ ਵੀ, ਘੇਰਾ ਵੀ ਇਦਾਂ ਹੀ ਬਣਿਆ ਹੋਇਆ। ਆ ਦੁਪੱਟੇ ਦਾ ਡਿਜ਼ਾਈਨ, ਪਿਓਰ ਬਰਬਰੀ ਦਾ ਹੀ ਦੁਪੱਟਾ। ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਵਾ, ਸਾਈਜ਼ ਦੇਖੋ ਕਿੱਡਾ ਬੜਾ। ਮੇਰੀਆਂ ਭੈਣਾਂ ਨੂੰ ਮੈਂ ਅੱਗੇ ਵੀ ਕਹਿਣਾ ਹੁੰਦਾ, ਆਪਾਂ ਦੁਪੱਟੇ ਦਾ ਡਿਜ਼ਾਈਨ ਤੇ ਸਾਈਜ਼ ਫੁੱਲ ਲੈ ਕੇ ਆਈਦਾ, ਕੋਈ ਚੋਰ ਸਾਈਜ਼ ਨਹੀਂ ਲੈ ਕੇ ਆਈਦਾ। ਕਿਉਂ ਕਰਕੇ ਮੈਨੂੰ ਪਤਾ ਮੇਰੀਆਂ ਭੈਣਾਂ ਨੇ ਫੁੱਲ ਸਾਈਜ਼ ਦਾ ਦੁਪੱਟਾ ਲੈਣਾ ਹੁੰਦਾ ਔਰ ਸਿਰ ਤੇ ਲੈਣਾ ਹੁੰਦਾ। ਦੇਖੋ ਆਪਾਂ ਪੂਰਾ ਧਿਆਨ ਰੱਖੀਦਾ ਦੁਪੱਟੇ ਦਾ। ਔਰ ਕਲਰ ਚਾਰਟ ਦੇ ਵਿੱਚ ਦੇਖੋ ਕਿੰਨਾ ਪਿਆਰਾ ਪਿਓਰ ਬਰਬਰੀ ਲੈ ਕੇ ਆਂਦੀ ਹੈ ਤੁਹਾਡੇ ਲਈ ਔਰ ਬਹੁਤ ਹੀ ਸ਼ਾਨਦਾਰ ਕਲਰ ਡਿਜ਼ਾਈਨ ਦੇ ਵਿੱਚ ਲੈ ਕੇ ਆਂਦੀ ਹੈ ਤੁਹਾਡੇ ਲਈ ਪਿਓਰ ਬਰਬਰੀ। ਆ ਜਾਓ, ਮੇਰੀਆਂ ਭੈਣਾਂ ਨੂੰ ਇੱਕ ਨਵੀਂ ਹੋਰ ਵੀਡੀਓ ਦੇ ਨਾਲ ਮਿਲਦੇ ਹਾਂ। ਇਹ ਚੀਜ਼ ਲੈ ਕੇ ਆਂਦੀ ਆ ਪਿਓਰ ਕਾਟਨ, 100% ਕਾਟਨ ਜਾਮ ਦਾ ਕਮੀਜ਼। ਦੇਖੋ ਘੇਰਾ ਕਿੰਨਾ ਸ਼ਾਨਦਾਰ ਬਣਿਆ, ਸਾਰਾ ਉੱਪਰ ਤੱਕ ਲੈਸ ਦਾ ਕੰਮ ਹੋਇਆ ਹੋਇਆ, ਪੂਰਾ ਫੈਂਸੀ। ਨਾਲ ਚਿਕਨ ਦੀ ਸਲਵਾਰ ਲੈ ਕੇ ਆਂਦਾ, ਚਾਹੇ ਪਲਾਜ਼ੋ ਬਣਾਓ ਚਾਹੇ ਸਲਵਾਰ ਬਣਾਓ, ਪਿਓਰ ਚਿਕਨ ਦਾ। ਔਰ ਦੁਪੱਟਾ ਦੇਖੋ, ਕਿਆ ਕਹਿਣੇ ਹੀ ਨੇ ਦੁਪੱਟੇ ਦਾ ਡਿਜ਼ਾਈਨ, ਕਲਰ ਡਿਜ਼ਾਈਨ ਦੇਖੋ, ਸਾਈਜ਼ ਦੇਖੋ, ਕਿਆ ਕਹਿਣੇ ਨੇ। ਜਿਵੇਂ ਪਹਿਲਾਂ ਕਿਹਾ, ਕਿੰਨਾ ਸੋਹਣਾ ਦੁਪੱਟਾ ਦੇਖੋ, ਕਿੰਨਾ ਸੋਹਣਾ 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 ਦੁਪੱਟਾ, ਬਹੁਤ ਸੋਹਣਾ ਕਲਰ ਚਾਰਟ ਦੇਖੋ, ਇੱਕ ਤੋਂ ਇੱਕ ਸ਼ਾਨਦਾਰ ਪਿਓਰ ਕਾਟਨ ਦੇ ਡਿਜ਼ਾਈਨ ਲੈ ਕੇ ਆਂਦਾ ਤੁਹਾਡੇ ਲਈ ਵੀ ਬਿਲਕੁਲ ਵੱਖਰਾ ਡਿਜ਼ਾਈਨ। ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਆ। ਸਲਵਾਰ ਸਾਰੀ ਵਰਕ, ਪੂਰੀ ਹੈਵੀ ਸਾਰੀ ਚਿਕਨ ਦੀ ਸਲਵਾਰ ਔਰ ਨਾਲ ਫੈਂਸੀ ਕਮੀਜ਼ ਦੇਖੋ ਸਾਰੇ ਨਾਲ। ਦੁਪੱਟਾ ਵੀ ਬਹੁਤ ਫੈਂਸੀ ਔਰ ਸੂਟ ਵੀ, ਕਮੀਜ਼ ਵੀ, ਨਾਲ ਸਲਵਾਰ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ। ਦੇਖੋ ਕਿੰਨਾ ਸੋਹਣਾ ਕਮੀਜ਼ ਨਾਲ ਸਲਵਾਰ, ਦੇਖੋ ਕਿੰਨਾ ਸੋਹਣਾ ਕੰਮ ਹੋਇਆ ਹੈ ਸਲਵਾਰ ਤੇ, ਨਾਲ ਮੇਨ ਦੁਪੱਟਾ ਕਿੰਨਾ ਸ਼ਾਨਦਾਰ ਪਿਓਰ ਕਾਟਨ ਦੇ ਵਿੱਚ ਇਹ ਵੀ ਤੁਹਾਡੇ ਲਈ ਡਿਜ਼ਾਈਨ ਲਿਆਂਦਾ ਮੇਰੀਆਂ ਭੈਣਾਂ ਲਈ, ਬਹੁਤ ਹੀ ਸੋਹਣਾ ਡਿਜ਼ਾਈਨ। ਆਜੋ, ਮੇਰੀਆਂ ਭੈਣਾਂ ਨੂੰ ਇੱਕ ਨਵੀਂ ਹੋਰ ਵੀਡੀਓ ਦੇ ਨਾਲ ਮਿਲੀਏ। ਕਹਿੰਦਾ ਤੁਹਾਡੇ ਲਈ ਪਿਓਰ ਜਾਮ ਦਾ ਸੂਟ, ਪੂਰਾ 5 ਮੀਟਰ ਆਲ ਓਵਰ ਜਾਮ ਦਾ ਸੂਟ। ਨਾਲ ਦੇਖੋ ਘੇਰਾ ਕਿੰਨਾ ਪਿਆਰਾ ਬਣਿਆ, ਸਾਰਾ ਨੈਟ ਦਾ ਘੇਰਾ ਬਣਿਆ ਹੋਇਆ, ਸਾਰਾ ਬਲੌਕ ਪੇਂਟ, ਪੂਰਾ 5 metre all over block paint ਦਾ ਸੂਟ ਔਰ ਪਿਓਰ ਮਲਸੀਨ ਦਾ 2.5 ਮੀਟਰ ਸਾਈਜ਼ ਦਾ ਦੁਪੱਟਾ।
ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਆ, ਲਓ ਸਾਈਜ਼ ਦੇਖੋ ਦੁਪੱਟੇ ਦਾ ਔਰ ਕਲਰ ਚਾਰਟ ਬਹੁਤ ਹੀ ਸ਼ਾਨਦਾਰ, ਇੱਕ ਤੋਂ ਇੱਕ ਕਲਰ ਸੋਹਣਾ। ਦੇਖੋ, ਬਹੁਤ ਸੋਹਣੇ ਕਲਰ ਨੇ ਇਹਦੇ। ਪਿਓਰ ਜਾਮ ਦਾ ਪੂਰਾ 5 ਮੀਟਰ ਆਲ ਓਵਰ ਸੂਟ ਲੈ ਕੇ ਆਂਦਾ, ਨਾਲ ਦੁਪੱਟਾ ਪਿਓਰ ਮਸਲੀਨ ਦਾ ਫੁੱਲ ਸਾਈਜ਼ ਦਾ ਦੁਪੱਟਾ ਲੈ ਕੇ ਆਂਦਾ। ਔਰ ਕਲਰ ਚਾਰਟ ਦੇਖੋ, ਸਾਰੇ ਇੰਗਲਿਸ਼ ਕਲਰ, ਬਿਲਕੁਲ ਵੱਖਰੇ ਕਲਰ ਲੈ ਕੇ ਆਂਦੇ ਆ ਮੇਰੀਆਂ ਭੈਣਾਂ ਲਈ, ਬਿਲਕੁਲ ਅਲੱਗ ਜਿਹੇ ਕਲਰ ਲੈ ਕੇ ਆਂਦੇ ਆ। ਆਜੋ ਮੇਰੀਆਂ ਭੈਣਾਂ, ਇੱਕ ਨਵੀਂ ਹੋਰ ਵੀਡੀਓ ਦੇ ਨਾਲ ਤੁਹਾਨੂੰ ਮਿਲੀਏ।